ਲਓ ਵੀ ਮਿੱਤਰੋ, ਅੱਜ ਬਾਹਲੀ ਪਹਿਲਾਂ ਇੰਟਰੋਡਕਸ਼ਨ ਨਹੀਂ ਦੇਣੀ, ਸਿੱਧਾ ਜਾਨਵਰਾਂ ਦਾ ਹੀ ਵੇਰਵਾ ਦਿੰਦੇ ਆ। ਕੱਲ੍ਹ ਆਪਾਂ ਬਲੌਗ ਪਾਇਆ ਸੀ, ਬਲੌਗ ਵਿੱਚ ਇੱਕ ਨੌਕਰੀ ਬਸ਼ੇਰੀ ਆਪਾਂ ਦੱਸੀ ਵੀ ਮਿੱਤਰੋ ਸੇਵਾ ਵਾਲੀ ਆ, ਹਨਾ। ਤਾਂ ਆਹ ਉਸ ਦੀ ਵੀਡੀਓ ਕਲਿੱਪ ਆਪਾਂ ਤੁਹਾਡੇ ਅੱਗੇ ਲਾਉਂਦੇ ਆ। ਛੋਟੀ ਕਲਿੱਪ ਮੈਂ ਬਣਾਈ ਸੀ, ਥੋੜ੍ਹਾ ਜਿਹਾ ਸਕੇਜੂਲ ਬਿਜੀ ਹੋਣ ਦੀ ਵਜ੍ਹਾ ਨਾਲ ਜ਼ਿਆਦਾ ਲੰਮੀ ਵੀਡੀਓ ਨਹੀਂ ਬਣੀ। ਆਹ ਵੀਡੀਓ ਬਣੀ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਖਾਨਦਾਨ ਵੀ ਚੰਗਾ, ਰੌਲੀ ਵਾਲੇ ਅਰਜਨ ਦੀ ਪੋਤੀ ਆ ਤੇ ਫਤਿਹ ਘੋੜੇ ਦੀ ਬੱਚੀ ਆ। ਲੈਂਥ ਲੁੰਥ ਚੰਗੀ ਆ, ਹਜੇ ਬਾਰਾਂ ਤੇਰਾਂ ਮਹੀਨੇ ਉਮਰ ਹੋਈ ਆ ਤੇ ਉਨਾਹਠ ਇੰਚ ਹਾਈਟ ਹੋਈ ਖੜੀ ਆ। ਸਿਵਕਾ ਖੁੱਕੇ ਨੂੰ ਰਹਿ ਤਾਂ ਇੱਕ ਦੋ ਸਪੋਟ ਕੰਨਾਂ 'ਚ ਤੇ ਇੱਕ ਦੋ ਪੂਛ ਦੇ ਥੱਲੇ ਆ। ਕੰਨ ਕੁੰਨ ਅੱਧੀ ਅੱਧੀ ਕੁੰਡੀ ਮੋੜੀ ਪਈ, ਚੰਗੀ ਆ, ਭੌਰੀਆਂ ਭੂਰੀਆਂ ਜਮਾਂ ਸਾਫ ਆ, ਹਾਈਟ ਕਰਨ ਵਾਲੀ ਭਾਅ ਨਾ ਬਣ ਜੂ ਬੱਚੀ। ਤੇ ਨੰਬਰ ਦੋ ਤੇ ਆ ਬਸ਼ੀਰਾ ਕਾਕਾ ਜੀ। ਮਿੱਤਰੋ, ਬਸ਼ੀਰਾ ਬਹੁਤ ਚੰਗਾ, ਗਰਦਨ ਗੁਰਦਨ ਬਹੁਤ ਜ਼ਿਆਦਾ ਚੰਗੀ ਆ, ਅਬਲਖ ਬਸ਼ੀਰਾ, ਭਾਅ ਨਾਲ ਹੀ ਇਹ ਬਣ ਜੂ। ਮੰਨ ਲਓ ਅੱਜ ਸਾਰੇ ਜਾਨਵਰ ਆਪਾਂ ਜਿਹੜਾ ਅੱਜ ਦੇ ਬਲੌਗ 'ਚ ਦਿਖਾਉਣੇ ਆ, ਭਾਅ ਵਾਲੇ ਦਿਖਾਉਣੇ ਆ। ਤੇ ਆਹ ਦੇਖੋ ਬਸ਼ੀਰਾ, ਗਰਦਨ ਗੁਰਦਨ ਕਿੰਨੀ ਚੰਗੀ ਆ, ਕੁੰਡੀ ਵਾਲਾ ਕੰਨ ਆ, ਮੱਥੇ ਬਲੇਜ ਆ, ਪੂਰਾ ਪਰਫੈਕਟ ਆ। ਹਜੇ ਬੱਚਾ ਡੇਢ ਕੁ ਮਹੀਨੇ ਦਾ ਹੀ ਹੋਇਆ। ਇਹਦੀ ਮਾਂ ਦੀ ਹਾਈਟ ਦੋਸਤੋ ਬਾਹਠ ਇੰਚ ਆ, ਮੌਕੇ ਤੇ ਖਾਲੀ ਆ। ਤੇ ਇਹ ਦੇਵਲੀ ਲਾਈਨ ਚੋਂ ਆ ਜੀ, ਬਾਈ ਮੰਗੂ ਕੋਲ ਘੋੜਾ ਹੁੰਦਾ ਜੀ ਮੱਥੇ ਪਟੇ ਦਾ, ਉਹਦਾ ਬੱਚਾ। ਸੋ ਕੋਈ ਹੋਵੇ ਚਾਹਵਾਨ ਸੱਜਣ ਆਹ ਬੱਚਾ ਖਰੀਦਣ ਦਾ, ਇਹ ਵੀ ਪੂਰੇ ਭਾਅ ਨਾਲ ਹੀ ਬਣ ਜਾਊ, ਹਜ਼ਾਰਾਂ 'ਚ ਹੀ ਇਹਦਾ ਮੁੱਲ ਆ। ਤੇ ਸੋ ਜੇ ਕਿਸੇ ਸੱਜਣ ਨੇ ਚਾਹੀਦਾ ਹੋਇਆ ਤਾਂ ਬਸ਼ੀਰੇ ਦਾ ਇਹਦਾ ਵੀ ਲੈ ਸਕਦਾ ਵੇਰਵਾ, ਹੈ ਨਾ। ਸਾਰੀ ਡਿਟੇਲ ਆਪਾਂ ਮੋਟੀ ਮੋਟੀ ਤੁਹਾਨੂੰ ਦੱਸ ਦਿੰਦੇ ਹਾਂ। ਮਾਂ ਦੀ ਬਾਹਠ ਇੰਚ ਹਾਈਟ ਆ, ਪਿਓ ਦੀ ਚੌਂਹਠ ਪੈਂਹਠ ਇੰਚ, ਮੱਥੇ ਪਟੇ ਦਾ ਵੀ ਬੱਚਾ ਬਣੂ ਚੰਗਾ। ਹਜੇ ਡੇਢ ਮਹੀਨਾ ਹੀ ਉਮਰ ਹੋਈ ਆ ਬੱਚੇ ਦੀ। ਸੋ ਚੰਗਾ ਬਣਨ ਵਾਲਾ ਬੱਚਾ ਦੋਸਤੋ ਹੁੰਦਾ, ਕੋਈ ਥੋੜ੍ਹੇ ਪੈਸੇ ਲਾਉਣ ਵਾਲਾ ਬਸ਼ੀਰੇ ਤੇ ਤਾਂ ਆਹ ਬਸ਼ੀਰਾ ਦੇਖ ਲਿਓ। ਤੇ ਜਾਨਵਰ ਅੱਜ ਵੀਡੀਓ ਤਿੰਨ ਦਿਖਾਉਣੇ ਆ, ਤਿੰਨੇ ਭਾਅ ਪੜਤੇ ਵਾਲੇ ਆ। ਇਹ ਜੇ ਕੋਈ ਇਹਦੀ ਮਾਂ ਦੇ ਨਾਲ ਖਰੀਦਣਾ ਚਾਹੁੰਦਾ ਹੋਇਆ ਤਾਂ ਮਾਂ ਦੀ ਵੀ ਨਾਲ ਮੈਂ ਕਲਿੱਪ ਲਾ ਸਕਦਾ, ਜੋੜਾ ਵੀ ਦੇਖ ਸਕਦਾ। ਤੇ ਜੇ ਇਕੱਲਾ ਬੱਚਾ ਖਰੀਦਣਾ ਚਾਹੁੰਦਾ ਹੋਇਆ ਤਾਂ ਇਕੱਲਾ ਬੱਚਾ ਵੀ ਦੇ ਦਾਂਗੇ, ਭਾਅ ਨਾਲ ਹੀ ਦੇ ਦਾਂਗੇ। ਕੋਈ ਬੰਦਾ ਹੋਵੇ ਚਾਹਵਾਨ ਤਾਂ ਜ਼ਰੂਰ ਦੱਸਿਓ। ਲਾਸਟ 'ਤੇ ਦੇਵਾਂਗੇ ਨੰਬਰ। ਹੁਣ ਇੱਕ ਵਾਰ ਤੁਹਾਨੂੰ ਮਾਂ ਦੀ ਵੀ ਝਲਕ ਦਿਖਾ ਦੀ, ਕਿਉਂ ਮਾਂ ਦਾ ਰੋਲ ਵੀ ਬਹੁਤ ਅਹਿਮ ਹੁੰਦਾ। ਅਗਲਾ ਕਹਿੰਦਾ ਮਾਂ ਛੋਟੀ ਹੋਵੇ ਤਾਂ ਬੱਚਾ ਛੋਟਾ ਨਾ ਰਹੇ। ਦੇਖੋ ਘੋੜਿਆਂ ਵਰਗੀ ਇਹਦੀ ਮਾਂ ਦੋਸਤੋ, ਬਾਡਾ ਬੁੱਡਾ ਦੇਖੋ ਕਿੱਡਾ ਸਹੀ ਪਰਫੈਕਟ, ਫੱਟੀ ਵਾਲੀ ਬਾਹਠ ਇੰਚ ਹਾਈਟ ਆ। ਸਕੇਲ ਆ ਕੇ ਲਾ ਲਿਓ, ਫੀਤੇ ਵਾਲੀ ਤਾਂ ਤਰੇਹਠ ਤੋਂ ਵੀ ਬਾਹਰ ਹੋ ਜੂ। ਸੋ ਬੱਚਾ ਵੀ ਪੂਰੀ ਚੰਗੀ ਕੱਟ ਕੰਡੀਸ਼ਨ ਦਾ, ਮਾਂ ਦੀ ਗਰਦਨ ਕੰਨ ਕੰਡੀਸ਼ਨ ਸਾਰੀ ਪੂਰੀ ਪਰਫੈਕਟ ਆ। ਬਾਡਾ ਬੂਟਾ ਬਹੁਤ ਜ਼ਿਆਦਾ ਚੰਗਾ ਲੱਗਿਆ, ਮਾਂ ਦੀ ਹਾਈਟ ਚੰਗੀ ਆ, ਬੱਚੇ ਨੇ ਤਾਂ ਮੱਲੋ ਮੱਲੀ ਹੀ ਹਾਈਟ ਕਰ ਦੇਣੀ ਆ। ਉਸ ਤੋਂ ਬਾਅਦ ਇੱਕ ਬਸ਼ੀਰਾ ਦੋਸਤੋ।
ਲਓ ਵੀ ਮਿੱਤਰੋ ਕਰੋ ਚੈੱਕ, ਇਹ ਆ ਬਲੈਕ ਹੀ ਆ, ਸੱਠ ਇੰਚ ਹਾਈਟ ਆ, ਪਰ ਗਰਦਨ ਬਹੁਤ ਲੰਮੀ ਆ ਚੋਬਰ ਦੀ। ਨੇੜਿਓਂ ਦਿਖਾਉਂਦੇ ਤੁਹਾਨੂੰ।
ਕੰਨ ਵੀ ਦਿਖਾ।
ਕੁੰਡੀ ਵਾਲਾ ਕੰਨ ਆ, ਨਾ ਕੋਈ ਓਵਰਲੈਪਿੰਗ ਨਾ ਕੋਈ ਵਾਸਤਾ। ਸਵਾਰੀ ਸੂਰੀ ਤਾਂ ਬਹੁਤ ਚੰਗਾ, ਠੰਡਾ ਘੋੜਾ। ਨਹੀਂ ਤਾਂ ਗਗਨ ਪਰਲੀ ਸਾਈਡ ਹੋਈ ਗਰਦਨ ਦਿਖਾ ਦੀ। ਨਹੀਂ ਕਿਹੜਾ ਘੋੜਾ ਜੀ ਰੱਸੇ ਨਾਲ ਬਾਹਰ ਆ ਜੂ। ਦੇਖ ਸਕਦੇ ਆ ਤੁਸੀਂ, ਲੈਂਥ ਲੁੰਥ ਵੀ ਚੰਗੀ ਆ। ਤੇ ਦੋਸਤੋ ਦੇਖ ਲੈ, ਇਹ ਬਲੈਕ ਹੀ ਆ ਜੀ। ਗਗਨੇ ਤੋਰੀ।
ਮੋੜ ਲਾ, ਮੋੜ ਲਾ ਇੱਧਰ ਨੂੰ। ਦੇਖੋ ਨਖਰਾ ਨੁਖਰਾ ਐਨ ਪੂਰਾ ਮਿੱਤਰੋ, ਤੇ ਬੱਚੇ ਵੀ ਰਿਜ਼ਲਟ ਵੀ ਸੋਹਣਾ ਹੈ। ਕੋਈ ਥੋੜੇ ਪੈਸੇ ਲਾਉਣ ਵਾਲਾ ਘੋੜਾ ਲੈਣ ਦਾ ਚਾਹਵਾਨ ਹੋਇਆ, ਆਹ ਦੇਖੋ ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ ਇਹ ਨੰਬਰ ਆ। ਮਿਲਦੇ ਆ ਜਲਦ ਨਵੀਂ ਵੀਡੀਓ ਨਾਲ, ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।